ਸੇ ਬੇਨਤੀ ਇਸ ਤਰ੍ਹਾਂ ਹੈ ਕਿ ਮੇਰਾ ਸਵਾਲ ਸੀ ਆਨਰੇਬਲ ਹੈਲਥ ਮਿਨਿਸਟਰ ਸਾਹਿਬ ਨੂੰ 28 ਨਵੰਬਰ 2023 ਦੇ ਵਿੱਚ ਮੈਂ ਆਪਣੇ ਸਾਰੇ ਹਲਕੇ ਦੇ ਹਸਪੀਟਲਸ ਦੀ ਕਿਉਂਕਿ ਸਾਡੇ 5 ਮੇਰੇ ਹੈਨੇ ਜੀਆ ਸੀਐਚਸੀਸ ਕਾਦੀਆਂ ਕਨੂਆਣ ਪਣੀ ਮੀਏ ਖਾ ਤਾਰੀਵਾਲ ਤੇ ਕੋਟ ਸੰਤੋਖ ਕਰਾਇਆ ਜੀ ਤੇ ਉਹਦੇ ਵਿੱਚ ਬੈਨ ਨੂੰ ਦੱਸਿਆ ਸੀ ਕਿ ਡਾਕਟਰਸ ਦੀ ਅਵੇਲੇਬਿਲਟੀ ਹੈ ਨਹੀਂ ਮਸ਼ੀਨਸ ਦੀ ਅਵੇਲੇਬਿਲਟੀ ਹੈ ਨਹੀਂ ਸਟਾਫ ਦੀ ਅਵੇਲੇਬਿਲਟੀ ਬਹੁਤ ਘਾਟੇ ਇਹਨਾਂ ਨੇ ਮੈਨੂੰ ਉਦੋਂ ਅਸ਼ੋਰੈਂਸ ਹਾਊਸ ਨੂੰ ਦਿੱਤੀ ਸੀ ਮੈਨੂੰ ਨਹੀਂ ਸਾਰੇ ਹਾਊਸ ਨੂੰ ਦਿੱਤੀ ਸੀ ਕਿ ਬਿਫੋਰ ਪਾਰਲੀਮੈਂਟ ਇਲੈਕਸ਼ਨਸ ਇਹ ਮੈਂ ਸਾਰਾ ਤੁਹਾਡਾ ਕਿਉਂਕਿ ਮੇਰੇ ਦੋਸਤ ਵੀ ਨੇ ਪੁਰਾਣੇ ਤੇ ਨੇ ਕਿਹਾ ਕਿ ਸਾਰੀਆਂ ਤੁਹਾਡੀਆਂ ਪੋਸਟ ਹਰ ਚੀਜ਼ ਜਿਹੜੀ ਮਸ਼ੀਨ ਦੀ ਅਪਡੇਟ ਕਰ ਦਿੱਤੀ ਜਾਏ ਤਕਰੀਬਨ ਸਰ ਹੁਣ 10 ਮਹੀਨੇ ਹੋ ਚੁੱਕੇ ਨੇ ਮੈਂ ਇਹਨਾਂ ਨੂੰ ਚਿੱਠੀ ਵੀ ਲਿਖੀ ਸੀ ਮੈਂ ਗੁਜ਼ਾਰਿਸ਼ ਕੀਤੀ ਸੀ ਕਿ ਤੁਸੀਂ ਕਿਰਪਾ ਕਰਕੇ ਆ ਜਾਓ ਮੇਰੇ ਘਰ ਮੇਰਾ ਹਲਕਾ ਵਿਜ਼ਿਟ ਕਰੋ ਮੈਂ ਤੁਹਾਨੂੰ ਵੈਲਕਮ ਵੀ ਕਰਾਂਗਾ ਤੇ ਇਹ ਆ ਨਹੀਂ ਸਕੇ ਜੀ ਹੁਣ 10 11 ਮਹੀਨੇ ਤੋਂ ਬਾਅਦ ਜਿਹੜਾ ਇਹਨਾਂ ਦਾ ਸਰ ਇਸ ਟਾਈਮ ਜਵਾਬ ਆਇਆ ਉਹਦੇ ਵਿੱਚ ਇਹਨਾਂ ਖੁਦ تسلیم ਕੀਤਾ ਕਿ 50 ਹੈਲਥ ਸੈਂਟਰਸ ਨੇ ਮੇਰੇ ਹਲਕੇ 'ਚ ਜਿਹਦੇ ਵਿੱਚ ਟੋਟਲ ਸੈਂਕਸ਼ਨ ਡਾਕਟਰਸ ਦੀਆਂ ਤੇ ਪੈਰਾ ਮੈਡੀਕਲ ਸਟਾਫ ਦੀਆਂ ਪੋਸਟ ਨੇ 280 287 ਨੇ ਐਸ ਟਾਈਮ ਭਰੀਆਂ ਨੇ 174 ਤੇ 113 ਖਾਲੀ ਨੇ অলਮੋਸਟ ਸਮਝੋ ਇਹਦੇ ਵਿੱਚ 45% ਪੋਸਟ ਅਜੇ ਵੀ ਮਨਿਸਟਰ ਸਾਹਿਬ ਖਾਲੀ ਪਈਆਂ ਮੇਰੀ ਗੁਜ਼ਾਰਿਸ਼ ਹੈ ਕਿ ਨਾ ਉਥੇ ਕੋਈ ਸਪੈਸ਼ਲਿਸਟ ਜੀ ਕੁਝ ਚਾਰ ਪੰਜ ਡਾਕਟਰਸ ਤੁਸੀਂ ਕੱਲ ਹੀ ਟ੍ਰਾਂਸਫਰ ਆਊਟ ਕਰ ਦਿੱਤੇ ਜੀ ਤਾਂ ਬੇਨਤੀ ਮੇਰੀ ਇੰਨੀ ਹੈ ਕਿ ਮੈਂ ਤੁਹਾਨੂੰ ਥੋੜਾ ਜਿਆ ਦੱਸਣਾ ਚਾਹਨਾ ਦੋ ਸੈਂਟਰਸ ਬਾਰੇ ਜਿਸ ਦਾ ਕਾਦੀਆਂ ਹੀ ਸਵਾਲ ਪੁੱਛ ਲਓ ਜੀ ਬੇਨਤੀ ਦਾ ਕਾਹਨੂੰ ਕਰਨੀ ਸਵਾਲ ਪੁੱਛਿਓ ਸਵਾਲ ਉਸੇ ਤੇ ਮੈਂ ਨਾਲ ਥੋੜੇ ਜਿਹੇ ਦੱਸਣਾ ਹੀ ਚਾਹੁੰਦਾ ਸੀ ਕਿ ਕਾਦੀਆਂ ਦੇ ਵਿੱਚ ਟੋਟਲ 7 ਸੈਂਕਸ਼ਨ ਪੋਸਟ ਨੇ ਤਿੰਨੇ ਡਾਕਟਰਜ਼ ਨੇ ਚਾਰ ਵੈਕੈਂਟ ਪਈਆਂ ਨੇ ਇਸ ਤਰ੍ਹਾਂ ਹੀ ਜਿਹੜਾ ਬਾਕੀ ਸਟਾਫ ਦੀ 8 ਪੋਸਟ ਨੇ ਉਹਦੇ ਵਿੱਚ ਦੋ ਭਰੀਆਂ ਨੇ 6 ਖਾਲੀ ਪਈਆਂ ਉਹਦੇ ਵਿੱਚ ਕੋਈ ਡਿਜੀਟਲ ਐਕਸ-ਰੇ ਮਸ਼ੀਨ ਅਵੇਲੇਬਲ ਨਹੀਂ ਇੱਕ ਪੁਰਾਣੇ ਦੀ ਮਾਡਲ ਦੀ ਮਸ਼ੀਨ ਹੈ ਗੁਜ਼ਾਰਿਸ਼ ਮੇਰੀ ਇੰਨੀ ਹੈ ਆਪਣੇ ਹੈਲਥ ਮਿਨਿਸਟਰ ਸਾਹਿਬ ਕਿਰਪਾ ਕਰਕੇ ਇੱਕ ਵਿਜ਼ਿਟ ਕਰੋ ਆਪ ਸਾਰੇ ਹਸਪੀਟਲਸ ਦੇ ਵਿੱਚ ਇਹੀ ਪੋਜੀਸ਼ਨ ਮੈਂ ਨਹੀਂ ਚਾਹਦਾ ਕਿ ਤੁਹਾਨੂੰ ਏਮਬੈਰੇਸ ਇਥੇ ਕੀਤਾ ਜਾਏ ਫਿਰ ਤੁਸੀਂ ਕੋਈ ਗਲਤ ਫਿਰ ਇਥੇ ਉੱਠ ਕੇ ਕੋਈ ਇੰਸ਼ੋਰੈਂਸ দাও ਇਹ ਅਗਲਾ ਹਾਊਸ 6 ਮਹੀਨੇ ਬਾਅਦ ਮਿਲਣਾ ਫਿਰ ਉਥੇ ਦਾ ਉੱਥੇ ਹੀ ਕੰਮ ਰਹਿ ਜੇ ਤਾਂ ਮੇਰੀ ਬੇਨਤੀ ਇੰਨੀ ਹੈ ਕਿ ਤੁਸੀਂ ਸਾਡੇ ਸਾਥੀਓ ਦੋਸਤੋ ਮੈਂ ਤੁਹਾਡੀ ਇੱਜ਼ਤ ਕਰਨਾ ਕਿਰਪਾ ਕਰਕੇ ਆਓ ਸਾਰੇ ਆ ਤੁਹਾਨੂੰ ਮਿਨਿਮਮ ਜਿਹੜੇ 5 ਵੱਡੇ ਸੈਂਟਰਸ ਨੇ ਕਮਿਊਨਿਟੀ ਹੈਲਥ ਸੈਂਟਰਸ ਉਹਨਾਂ ਨੂੰ ਤੁਸੀਂ ਵਿਜ਼ਿਟ ਕਰੋ ਤੁਹਾਡੇ ਵਾਸਤੇ ਬੈਟਰ ਹੋਏਗਾ ਤੇ ਮੇਰੀ ਸਲਾਹ ਲਾ ਦਿਓ ਤੁਸੀਂ ਉਹਨਾਂ ਨੂੰ ਪੁੱਛੋ ਵੀ ਆਓਗੇ ਉਹੀ ਤਾਂ ਪੁੱਛ ਰਿਹਾ ਇੰਨੀ ਉਮੀਦ ਤਾਂ ਹੀ ਬਣ ਰਹਾ ਤੁਹਾਡੇ ਵਰਗਾ ਇਹਨਾਂ ਨੂੰ ਬਣਾਣਾ ਕਿਹੜਾ ਸ਼ੌਕ ਹੈ ਵਾਹਿਗੁਰੂ ਹਾਂਜੀ ਦੱਸੋ ਜੀ ਸਪੀਕਰ ਸਾਹਿਬ ਜੀ ਬੰਤਰੀ ਜੀ ਮੈਂ ਤੁਹਾਡੇ ਜ਼ਰੀਏ ਮਾਨਜੋਗ ਬਾਜਵਾ ਸਾਹਿਬ ਨੂੰ ਦੱਸਣਾ ਚਾਹੁੰਦਾ ਜੀ ਬਹੁਤ ਸਾਡੇ ਵਿੱਚੋਂ ਮੇਰੇ ਖਿਆਲ ਸਭ ਤੋਂ ਜ਼ਿਆਦਾ ਤਜਰਬੇਕਾਰ ਪਾਰਲੀਮੈਂਟਰੀਅਨ ਹੈ ਜੀ ਇਹ ਮਿਨਿਸਟਰ ਵੀ ਰਹੇ ਆ ਔਰ ਮੈਂਬਰ ਆਫ ਪਾਰਲੀਮੈਂਟ ਵੀ ਰਹੇ ਆ ਐਮਐਲਏ ਬੜੀ ਵਾਰ ਰਹੇ ਔਰ ਜੱਦੀ ਪੁਸ਼ਤੀ ਪਰਿਵਾਰ ਵੀ ਸਾਰਾ ਉਹ ਨਜ਼ਰ ਵੀ ਆਉਂਦਾ ਜੀ ਸਰ ਕਾਦਿਆਂ ਦੇ ਵਿੱਚ ਪੰਜ ਜਿਹੜੇ ਹੈਗੇ ਆ ਕਮਿਊਨਿਟੀ ਹੈਲਥ ਸੈਂਟਰ ਹੈ ਜੀ ਸਰ ਜੇ ਤੁਸੀਂ ਬਾਕੀ ਪੰਜਾਬ ਤੇ ਝਾਤ ਮਾਰੋਗੇ ਨਾ ਜੀ ਤਾਂ ਬਰਨਾਲਾ ਜ਼ਿਲ੍ਹਾ ਹੈ ਜੀ ਉੱਥੇ ਚਾਰ ਹੈ ਜੀ ਫਰੀਦਕੋਟ ਦੇ ਵਿੱਚ ਤਿੰਨ ਹੈ ਸਰ ਤੇ ਬਾਕੀ ਫਤਿਹਗੜ੍ਹ ਸਾਹਿਬ ਦੇ ਵਿੱਚ ਪੰਜ ਹੈ ਜੀ ਬਾਕੀ ਜਿੰਨੇ ਤੁਹਾਡੇ ਡਿਸਟ੍ਰਿਕਟ ਹੈਗੇ ਆ ਜੀ ਨਵੇਂ ਸ਼ਹਿਰ ਚ ਮਲੇਰਕੋਟਲੇ ਚ ਤਾਂ ਦੋ ਹੀ ਹੈ ਜੀ ਬਾਕੀ ਕਿਤੇ ਪੰਜ ਹੈ ਚਾਰ ਹੈ ਨਵੇਂ ਸ਼ਹਿਰ ਚ ਜਿੰਨੇ ਵੀ ਹੈਗੇ ਆ ਤੁਹਾਡੇ ਜੀ ਪਠਾਨਕੋਟ ਦੇ ਵਿੱਚ ਚਾਰ ਹੈ ਸਰ ਜਿੰਨੇ ਇੱਕ ਜ਼ਿਲ੍ਹੇ ਦੇ ਵਿੱਚ ਉਸ ਤੋਂ ਬਾਅਦ ਇਹਨਾਂ ਕੋਲ ਆ ਇਹਨਾਂ ਕੋਲ ਸਰ 5 ਸੀਐਸਸੀ ਆ 5 ਐਸਮੋ ਲੱਗੇ ਹੋਇਆ 5 ਦੇ 5 ਹਾਜ਼ਰ ਹੈ ਜੀ 13 ਪੋਸਟਾਂ ਮੈਡੀਕਲ ਆਫਸ ਦੀਆਂ 13 ਦੀਆਂ 13 ਭਰੀਆਂ ਹੋਈਆਂ ਜੀ ਡੈਂਟਲ ਸਰਜਰੀ ਦੀਆਂ 5 ਚੋਂ 4 ਭਰੀਆਂ ਹੋਈਆਂ ਜੀ ਸਰ ਇਹਨਾਂ ਦੇ ਜਿਹੜੇ ਸਟਾਫ ਨਾਲ ਸੈ 34 ਚੋਂ 32 ਭਰੀਆਂ ਹੋਈਆਂ ਇੰਨੀ ਰੇਸ਼ੋ ਸਰ ਸਾਰੇ ਪੰਜਾਬ 'ਚ ਨਹੀਂ ਹੈ ਜੀ ਇਹਨਾਂ ਕੋਲੇ ਪੰਜਾਬ ਵਿੱਚ ਸਭ ਤੋਂ ਵੱਧ ਜਿਹੜੇ ਹੈਗੇ ਆ ਉਹ ਸੀਐਸਸੀ ਹੈਗੇ ਆ ਕਿਸੇ ਵੀ ਕੌਨਸਟਿਟੈਂਸੀ 'ਚ ਮੈਂ ਕਹਿੰਦਾ ਪੰਜਾਬ 'ਚ ਉਹ ਨਹੀਂ ਦੇਸ਼ ਵਿੱਚ ਸਭ ਤੋਂ ਵੱਧ ਹੈ ਜੀ ਉਹਨਾਂ ਦੇ ਕੋਲੇ ਕੰਦਿਆਂ ਕੋਲੇ 5 ਹੈ ਜੀ ਬਾਕੀ ਸਾਰੇ ਗੁਰਦਾਸਪੁਰ ਕੋਲੇ ਇਹਨਾਂ ਕੋਲੇ 2-2 ਹੈਗੇ ਆ ਸਾਰਿਆਂ ਕੋਲੇ ਜੀ ਸਰ ਮੈਂ ਕੋਈ ਉਹ ਨਹੀਂ ਕਹਿ ਰਿਹਾ ਸਰ ਇਹਨਾਂ ਨੂੰ 45 ਬੰਦੇ ਅਸੀਂ ਐਨਐਚਐਮ 'ਚੋਂ ਵੀ ਦਿੱਤੇ ਆ ਜੀ ਐਡੀਸ਼ਨਲ ਸਟਾਫ ਜਿਹੜਾ ਇਹਦੇ ਵਿੱਚ ਰਿਫਲੈਕਟ ਨਹੀਂ ਕਰਦਾ ਬਾਜਵਾ ਸਾਹਿਬ ਤੁਹਾਡੇ ਕੋਲੇ 148 ਕੋਟਾ ਹੈ ਸਾਰੀਆਂ ਵਰਕਿੰਗ ਹੈ ਜੀ ਹੁਣ ਤੁਸੀਂ ਇੱਕ ਜ਼ਿਲ੍ਹੇ ਨਾਲੋਂ ਵੱਡਾ ਕਮਿਊਨਿਟੀ ਹੈਲਥ ਸੈਂਟਰ ਹੈ ਜੀ ਤੁਹਾਡੇ ਕੋਲੇ ਸਾਰੇ ਇਹਦੇ ਵਿੱਚ ਬੇਨਤੀ ਇਹ ਆ ਕਿ ਮੈਂ ਬਜਵਾ ਸਾਹਿਬ ਨੂੰ ਇਹ ਕਹਿ ਸਕਦਾ ਦੇਖੋ ਤੁਹਾਡੇ ਕੋਲੇ 5 ਦੇ 5 ਸਮੋ ਲੱਗੇ ਆ ਸਰ ਡਾਕਟਰ ਵੀ ਲੱਗੇ ਹੋਏ ਆ ਤੁਹਾਡੇ ਕੋਲੇ ਸ਼ਾਰਟੇਜ ਹੈਗੀ ਆ ਸਪੈਸ਼ਲਿਸਟ ਹੀ ਹੈਗੀ ਆ ਉਹ ਪੂਰੀ ਕਰਾਂਗੇ ਜੀ ਉਹ ਅਸੀਂ ਭਰਤੀ ਕਰ ਰਹੇ ਹਾਂ ਮੈਂ ਉਹਦੇ ਤੇ ਵੀ ਆ ਰਹੇ ਹਾਂ ਸਰ ਉਹ ਵੀ ਸੁਣ ਲਓ ਜਵਾਬ ਸਰ ਮੈਂ ਤਾਂ ਡਾਟਾ ਦੇ ਰਿਹਾ ਜੀ ਉਹਨਾਂ ਤੋਂ ਇੱਕ बाजवा जी मंत्री जी तो सी आप आपका जवाब जारी रखो सर मेरे ऑफिसर बैठे है जी सारे जुम्मेवार सर, सर, आई ऑबजेक्ट चलो सर डाटा गुरदासपुर तो माया गया जी ठीक गुरदासपुर तो गुरदासपुरेट करके मेरे ऑफिसर इत बैठे हो जी मेरे ऑफिसर बैठे हुए सारी टीम ने डेटा जगा ਚੈੱਕ ਪਹਿਲਾਂ ਉਹਨਾਂ ਨੇ ਬਣਾਇਆ ਫਿਰ ਕਾਊਂਟਰ ਚੈੱਕ ਹੋਇਆ ਫਿਰ ਦੁਬਾਰਾ ਚੈੱਕ ਹੋ ਕੇ ਤਿੰਨ ਤਿੰਨ ਵਾਰੀ ਚੈੱਕ ਹੋ ਕੇ ਫਿਰ ਮੈਂ ਡਾਟਾ ਦੇ ਰਿਹਾ ਜੀ ਤੁਸੀਂ ਤੁਸੀਂ ਐ ਕਰਿਓ ਮੰਤਰੀ ਜੀ ਤੁਸੀਂ ਇਹਨਾਂ ਨੂੰ ਰਿਟਰਨ ਭੇਜ ਦਿਓ ਇਹ ਡਾਟਾ ਸਾਰਾ ਤੇ ਇਹ ਰੀਕਨਸਾਇਲ ਕਰਾ ਲੈਣਗੇ ਬਾਜੀ ਬਾਜੀ ਠੀਕ ਹੈ ਜੀ ਹਾਂ ਜੀ ਹਾਂਜੀ ਬਾਜੀ ਬਾਜੀ ਰੀਕਨਸਾਇਲ ਕਰਾ ਚੁੱਕਾ ਹਾਂ ਜੀ ਸਾਡੇ ਵੀ ਬੰਦੇ ਉੱਥੇ ਹਰ ਜਗ੍ਹਾ ਰਹਿੰਦੇ ਨੇ ਚਲੋ ਫਿਰ ਤੁਸੀਂ ਮੇਰੀ ਇੱਕੋ ਗੁਜ਼ਾਰਿਸ਼ ਹੈ ਕਾਈਂਡਲੀ ਵਿਜ਼ਿਟ ਕਰਨ ਕਿ ਕਿੰਡੀ ਕੀ ਪ੍ਰੋਬਲਮ ਆਜੋਗਾ ਸਰ ਆਜੋ ਭਾਜੀ ਕਦੋਂ ਕਹੋਗੇ ਸਰ ਮੈਂ ਤਾਂ ਚਲੋ ਆ ਜਾਣਗੇ ਜੀ ਹੁਣ ਐ ਤਾਂ ਨਾ ਸਰ 10 ਮਹੀਨੇ ਟੱਪ ਚੁੱਕੇ ਠੀਕ ਹੈ ਬਾਜੂ ਸਾਹਿਬ ਬੈਠੋ ਕੋਈ ਬੈਠੋ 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 ਕੋਈ ਇੱਕ ਕਦੇ ਮਹੀਨੇ ਦਾ ਟਾਈਮ ਚਲੋ ਇੰਸ਼ੋਰੈਂਸ ਇੱਕ ਤੇ ਦੇ ਦਿਓ ਕੋਈ ਸਰ ਉਹ ਆ ਜਾਣਗੇ ਜੀ ਜਦੋਂ ਮੈਂ ਕਹਤਾ ਆ ਜਾਣਗੇ ਸਰ ਆ ਬਹੁਤ ਜਲਦੀ ਆਵਾਂਗੇ ਜੀ ਮੰਤਰੀ ਜੀ ਬੈਠੋ